ਹਲਕਾ ਸਰਦੂਲਗੜ੍ਹ ਦੇ ਪਿੰਡ ਭੰਮੇ ਕਲਾਂ ਵਿਖੇ ਰਾਤੀ ਹੋਈ ਬਰਸਾਤ ਦੇ ਕਾਰਨ ਇੱਕ ਗਰੀਬ ਪਰਿਵਾਰ ਦੇ ਮਕਾਨ ਦੀ ਛੱਤ ਡਿੱਗ ਪਈ। ਛੱਤ ਡਿੱਗਣ ਕਾਰਨ ਉਸ ਕਮਰੇ ਵਿੱਚ ਪਏ ਤਿੰਨ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਹਨ। ਜਾਣਕਾਰੀ ਅਨੁਸਾਰ ਚਾਰ ਜੀਆਂ ਦੇ ਇਸ ਪਰਿਵਾਰ ਦੇ ਮਕਾਨ ਵਿੱਚ ਸਿਰਫ ਦੋ ਕਮਰੇ ਸਨ। ਇੱਕ ਕਮਰੇ ਵਿੱਚ ਬਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ ਸੁੱਤੇ ਪਏ ਸਨ, ਪਰ ਦੂਸਰੇ ਪਾਸੇ ਬਿੰਦਰ ਸਿੰਘ ਦੀ ਮਾਤਾ ਅਤੇ ਉਸਦੇ ਦੋ ਲੜਕੇ ਸੁੱਤੇ ਹੋਏ ਸਨ। ਰਾਤ ਕਰੀਬ ਬਾਰਾਂ ਵਜੇ ਇਸ ਮਕਾਨ ਦੀ ਛੱਤ ਮੀਂਹ ਪੈਣ ਕਾਰਨ ਡਿੱਗ ਪਈ। ਛੱਤ ਡਿੱਗਣ ਕਾਰਨ ਤਿੰਨੇ ਵਿਅਕਤੀ ਮਿੱਟੀ ਦੇ ਮਲਬੇ ਹੇਠ ਦਬ ਗਏ। ਪਤਾ ਲੱਗਣ ਤੇ ਨੇੜਲੇ ਗਵਾਂਢੀਆਂ ਅਤੇ ਪਿੰਡ ਵਾਸੀਆਂ ਨੇ ਉਹਨਾਂ ਨੂੰ ਜ਼ਖਮੀ ਹਾਲਤ ਵਿੱਚ ਮਕਾਨ ਦੇ ਮਲਬੇ ਹੇਠੋਂ ਕੱਢਿਆ। ਛੱਤ ਡਿੱਗਣ ਕਾਰਨ ਕਮਰੇ ਵਿੱਚ ਪਿਆ ਇਹਨਾਂ ਦਾ ਸਾਰਾ ਸਮਾਨ ਬੁਰੀ ਤਰ੍ਹਾਂ ਟੁੱਟ ਗਿਆ ਅਤੇ ਨੁਕਸਾਨਿਆ ਗਿਆ। ਪਿੰਡ ਵਾਸੀਆਂ ਅਤੇ ਗ੍ਰਾਮ ਪੰਚਾਇਤ ਨੇ ਸੂਬਾ ਸਰਕਾਰ ਅਤੇ ਡਿਪਟੀ ਕਮਿਸ਼ਨਰ ਮਾਨਸਾ ਤੋਂ ਮੰਗ ਕੀਤੀ ਹੈ ਕਿ ਇਸ ਗਰੀਬ ਪਰਿਵਾਰ ਦੇ ਹੋਏ ਨੁਕਸਾਨ ਲਈ ਆਰਥਿਕ ਮਦਦ ਕੀਤੀ ਜਾਵੇ ਤਾਂ ਕਿ ਇਹਨਾਂ ਨੂੰ ਕੁਝ ਸਹਾਰਾ ਮਿਲ ਸਕੇ। ਵੇਖਦੇ ਹਾਂ ਕਿ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ।
ਹਾਂ, ਕੀ ਨਾਮ ਹੈ ਸਾਹਿਬ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ, ਸਰਪੰਚ ਭੰਮੇ ਕਲਾਂ ਜੀ।
ਰਵਿੰਦਰ ਸਿੰਘ। ਇਹ ਜਿਹਦਾ ਮਕਾਨ ਡਿੱਗਿਆ, ਕੀ ਕਦੋਂ ਡਿੱਗਿਆ, ਕੀ ਘਟਨਾ ਹੋਈ ਹੈ ਸਾਰੀ ਇਹ?
ਹਾਂਜੀ, ਇਹ ਬਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ ਦਾ ਜੀ ਘਰ ਡਿੱਗਿਆ ਸੀਗਾ। ਰਾਤ ਸਾਡੇ ਕੋਲ ਸਾਢੇ ਕੁ ਬਾਰਾਂ ਵਜੇ ਫੋਨ ਆਇਆ ਇੱਥੋਂ ਵੀ ਐਂ ਕਰਕੇ ਛੱਤ ਡਿੱਗ ਪਈ।
ਹੂੰ।
ਅਸੀਂ ਨਾਲ ਨਾਲ ਮੈਂਬਰ ਆਏ ਤੇ ਹੋਰ ਸਿਆਣ ਗੁਆਂਢ ਆਇਆ ਵਿਚਾਰਾ ਨੇ ਇੱਕ ਸੌ ਅੱਠ ਤੇ ਫੋਨ ਕਰਕੇ ਐਂਬੂਲੈਂਸ ਦੀ ਜੀ।
ਅੱਛਾ।
ਆਉਣ ਵੀ ਦੇਰੀ ਹੋਈ ਉਹਨੂੰ, ਅਹ, ਪਰਿਵਾਰ ਦੇ ਵਿੱਚ ਚਾਰ ਬੰਦੇ ਸੀਗੇ ਤੇ ਇੱਕ ਮਾਤਾ ਤੇ ਉਹਦੇ ਦੋ ਪੋਤੇ ਅੰਦਰ ਕਮਰੇ ਦੇ ਵਿੱਚ ਪਏ ਸੀਗੇ ਤੇ ਉਹ ਆਪ ਬਿੰਦਰ ਸਿੰਘ ਉਹ ਦੂਜੇ ਬਰਾਂਡੇ 'ਚ ਪਿਆ ਸੀਗਾ।
ਠੀਕ ਹੈ। ਹੂੰ।
ਜੋ ਡਿੱਗਿਆ ਤਾਂ ਮਸਾਂ ਵਿਚਾਰਾ ਬਾਰ ਬੂਰ ਪੱਟ ਕੇ ਕੱਢੇ ਵਿਚਾਰੇ। ਮਾਤਾ ਦੀ ਹਾਲਤ ਥੋੜੀ ਨਾਜ਼ੁਕ ਸੀਗੀ, ਉਹਨਾਂ ਨੂੰ ਤੁਰੰਤ ਮਾਨਸਾ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਠੀਕ ਹੈ। ਤੇ ਤਕਰੀਬਨ ਕਿੰਨਾ ਕੁ ਨੁਕਸਾਨ ਹੋਊਗਾ?
ਨੁਕਸਾਨ ਤਾਂ ਵਿਚਾਰਿਆਂ ਦਾ ਦੇਖੋ ਜਿਹੜੇ ਨਾ ਇਹਨਾਂ ਕੋਲ ਗਰੀਬ ਪਰਿਵਾਰ ਕੋਲੇ ਕੋਈ ਮੰਜਾ ਸੀਗਾ ਜਾਂ ਕੋਈ ਹੋਰ ਸਮਾਨ ਸੀ, ਭਾਂਡਾ ਟੀਂਡਾ ਸਾਰਾ ਇਸ ਇੱਕ ਕਮਰੇ ਦੇ ਵਿੱਚ ਹੀ ਸੀਗਾ, ਉਹ ਸਾਰਾ ਟੁੱਟ ਗਿਆ ਜੀ।
ਠੀਕ। ਹੂੰ।
ਤੇ ਮੰਨ ਲਓ ਸਾਰਾ ਕੁਝ ਜਿਹੜਾ ਜਿੰਨੇ ਕਿ ਹੁਣ ਤੱਕ ਦੀ ਕਮਾਈ ਸੀ ਗਰੀਬ ਬੰਦੇ ਦੀ, ਉਹ ਸਾਰੀ ਖਤਮ ਹੋ ਗਈ।
ਤੇ ਕੀ ਮੰਗ ਕਰਦੇ ਤੁਸੀਂ?
ਬਸ ਸਰਕਾਰ ਇਹੀ ਮੰਗ ਹੈ ਜੀ ਆਪਣਾ ਕੋਈ ਵੀ ਬਈ ਦਾਨੀ ਵੀਰ ਜਾਂ ਕੋਈ ਸਰਕਾਰ ਵੱਲੋਂ ਇਹਨਾਂ ਦੀ ਵਿਚਾਰੇ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਕੋਈ ਕਮਾਉਣ ਵਾਲਾ ਇੱਕ ਹੀ ਬੰਦਾ ਪਰਿਵਾਰ ਦੇ ਵਿੱਚ, ਬਾਕੀ ਬਜ਼ੁਰਗ ਨੇਗੇ ਤੇ ਬਾਕੀ ਬੱਚਿਆਂ ਸੱਟ ਵੱਜੀ ਹੈ, ਮਾਤਾ ਦਾ ਇਲਾਜ ਕਰਵਾਇਆ ਜਾਵੇ ਉਹਨਾਂ ਦਾ ਜੀ।
ਹੂੰ।